Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਹਾਂ Ludhiana ਦੇ ਹਲਕਾ ਨਾਰਥ ਦੇ ਵਿੱਚ ਮੌਜੂਦ ਆ, ਉੱਤਰੀ ਦੇ ਵਿੱਚ, ਜਿੱਥੇ ਦੱਸਦੇ ਕਿ ਹਾਈ ਲੈਵਲ ਬ੍ਰਿਜ ਜਿਹੜਾ ਬਣਿਆ ਹੈ। ਸੋ ਦੱਸ ਦਈਏ ਉੱਤਰੀ ਦੇ ਵਿੱਚ ਤਸਵੀਰਾਂ ਮੇਰੇ ਪਿੱਛੇ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਤਿਆਰੀਆਂ ਜਿਹੜੀਆਂ ਉਹ ਕਿਸ ਤਰੀਕੇ ਦੀਆਂ ਕੀਤੀਆਂ ਜਾ ਰਹੀਆਂ ਨੇ। ਸੋ ਦੱਸ ਦਈਏ Ludhiana ਦੇ ਹਲਕਾ ਨਾਰਥ ਦੇ ਵਿੱਚ ਬੁੱਢੇ ਦਰਿਆ ਦੇ ਉੱਪਰ ਬਣਿਆ ਪੁਲ, ਕਾਫੀ ਲੰਬੇ ਸਮੇਂ ਤੋਂ ਇਸ ਪੁਲ ਦੀ ਜਿਹੜੀ ਆ ਉਡੀਕ ਸੀਗੀ ਲੋਕਾਂ ਨੂੰ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਪੁਲ ਜਿਹੜਾ ਇਹ ਖਰਾਬ ਪਿਆ ਹੋਇਆ ਸੀਗਾ। ਸੋ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਇਹਨੂੰ ਜਿਹੜੀ ਦਿੱਕਤ ਸੀਗੀ, ਤਾਂ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ। ਸੋ ਇਹ ਪੁਲ ਦੇ ਨਾ ਬਣੇ ਹੋਣ ਕਰਕੇ, ਪੁਲ ਨੂੰ ਦਿੱਕਤ ਹੋਣ ਕਰਕੇ, ਜਦੋਂ ਪੁਲ ਦੀ ਹਾਲਤ ਜਿਹੜੀ ਆ ਕਾਫੀ ਖਸਤਾ ਹੋਣ ਕਰਕੇ ਲੋਕਾਂ ਨੂੰ ਰੂਟ ਜਿਹੜਾ ਡਾਇਵਰਟ ਕਰਨਾ ਪੈਂਦਾ ਸੀਗਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਲੋਕਾਂ ਨੂੰ ਜਿਹੜਾ Ludhiana ਦੇ ਜਲੰਧਰ ਬਾਈਪਾਸ ਸਲੇਮ ਟਾਬਰੀ ਤੋਂ ਜਿਹੜਾ ਰੂਟ ਡਾਇਵਰਟ ਕਰਕੇ ਉਹਨਾਂ ਨੂੰ ਜਿਹੜਾ ਸਿੱਧਾ ਘੰਟਾ ਘਰ ਨੂੰ ਜਾਂ ਜਗਰਾਉਂ ਪੁਲ ਵੱਲ ਨੂੰ ਜਾਣਾ ਪੈਂਦਾ ਸੀਗਾ। ਸੋ ਅੱਜ ਉਹਨਾਂ ਨੂੰ ਇਹ ਜਿਹੜਾ ਪੁਲ ਹੈ ਜਿਸ ਨੂੰ ਤਿਆਰ ਕੀਤਾ ਗਿਆ, ਸੋ ਉਸ ਤੋਂ ਬਾਅਦ ਇਹਦਾ ਅੱਜ ਉਦਘਾਟਨ ਦਾ ਜਿਹੜਾ ਸਮਾਂ ਉਹ ਰੱਖਿਆ ਗਿਆ ਸੀਗਾ ਸਾਢੇ ਬਾਰਾਂ ਵਜੇ ਦਾ। ਸੋ ਦੱਸ ਦਈਏ ਕਿ ਸਾਢੇ ਬਾਰਾਂ ਵਜੇ ਦਾ ਜਿਹੜਾ ਸਮਾਂ ਉਹ ਰੱਖਿਆ ਗਿਆ ਸੀਗਾ। ਸੋ ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਮਜੀਠਾ ਹਲਕੇ ਦੇ ਵਿੱਚ ਹੋਏ ਬੜੇ ਮੰਦਭਾਗੀ ਘਟਨੇ ਤੋਂ ਬਾਅਦ ਇਹ ਜਿਹੜਾ ਉਦਘਾਟਨ ਸੀਗਾ ਅੱਜ ਉਹ ਕੈਂਸਲ ਕਰ ਦਿੱਤਾ ਗਿਆ। ਪਰ ਤਿਆਰੀਆਂ ਜਿਹੜੀਆਂ ਉਹ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਫਿਲਹਾਲ ਇੱਥੇ ਜਿਹੜੇ ਮੌਕੇ ਤੇ ਮੌਜੂਦ ਜਿਹੜੇ ਪੁਲਿਸ ਕਰਮਚਾਰੀ ਨੇ ਉਹਨਾਂ ਵੱਲੋਂ ਸੋ ਕਾਫੀ ਵਧੀਆ ਤਰੀਕੇ ਨਾਲ ਜਿਹੜਾ ਅੱਜ ਤਿਆਰੀ ਕੀਤੀ ਗਈ ਹੈ। ਸੋ ਬੁੱਢੇ ਦਰਿਆ ਦੇ ਉੱਤੇ ਬਣਿਆ ਜਿਹੜਾ ਹਾਈ ਲੈਵਲ ਦਾ ਜਿਹੜਾ ਬ੍ਰਿਜ ਹੈ, ਸੋ ਇਸ ਨੂੰ ਇਹਦੀ ਹਾਲਤ ਜਿਹੜੀ ਕਾਫੀ ਖਸਤਾ ਹੋਣ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਸੀਗਾ। ਸੋ ਇਸ ਪੁਲ ਨੂੰ ਤਿਆਰ ਕੀਤਾ ਗਿਆ। ਸੋ ਉਸ ਤੋਂ ਬਾਅਦ ਇਹਦਾ ਜਿਹੜਾ ਉਦਘਾਟਨ ਹੈ ਉਹ ਤੇਰਾਂ ਤਰੀਕ ਦਾ ਜਿਹੜਾ ਰੱਖਿਆ ਹੋਇਆ ਸੀਗਾ। ਸੋ ਦੱਸ ਦਈਏ ਤੇਰਾਂ ਤਰੀਕ ਨੂੰ ਹਲਕਾ ਮਜੀਠੇ ਵਿੱਚ ਹੋਏ ਬੜੀ ਮੰਦਭਾਗੀ ਘਟਨੇ ਤੋਂ ਬਾਅਦ ਇਸ ਪੁਲ ਦਾ ਜਿਹੜਾ ਉਦਘਾਟਨ ਹੈ ਉਹ ਅੱਜ ਕੈਂਸਲ ਕਰ ਦਿੱਤਾ ਗਿਆ। ਸੋ ਨਵਾਂ ਸਮਾਂ, ਨਵਾਂ ਟਾਈਮ ਜਿਹੜਾ ਉਹ ਵੀ ਦੱਸਿਆ ਜਾਊਗਾ, ਪਰ ਅੱਜ ਦੀਆਂ ਤਿਆਰੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਕਿਉਂਕਿ ਇੱਕ ਪਾਸੇ ਲੋਕ ਵੀ ਜਿਹੜੇ ਨੇ ਉਹ ਵੀ ਬੈਠੇ ਹੋਏ ਨੇ। ਸੋ ਉਹਨਾਂ ਨੇ ਜਾਣਕਾਰੀ ਲੈਣੇ। ਕੀ ਕਹਿਣਾ ਚਾਹੋਗੇ ਤੁਸੀਂ, ਇੱਥੇ ਕੀ ਕਰਨ ਆਏ ਸੀ?
आप को आए थे तैयारी करने के लिए।
ਅੱਛਾ,
वो तैयारी कैंसिल हो गया कैसे?
ਪਤਾ ਲੱਗਿਆ?
हाँ, पता लग गया, कहते कुछ पंगा पड़ गया उधर अमृतसर साइड, तो कैंसिल कर दिया उन्होंने।
ਹੂੰ ਤੇ ਕਿੱਦਾਂ ਲੱਗ ਰਿਹਾ, ਕਿੰਨੇ ਦਿਨ ਹੋ ਗਏ ਇਸ ਪੁਲ ਨੂੰ ਜਿਹੜਾ ਖਰਾਬ ਹੋਏ ਨੂੰ?
काफ़ी साल हो गए इसको तो।
ਹੂੰ ਤੇ ਉਸ ਤੋਂ ਬਾਅਦ ਇਹਨੂੰ ਬਣਨ 'ਚ ਕਿੰਨਾ ਸਮਾਂ ਲੱਗਿਆ, ਕੋਈ ਪਤਾ ਲੱਗਿਆ?
और दो साल लगे, दो साल।
ਹੂੰ ਤੇ ਉਸ ਤੋਂ ਬਾਅਦ ਅੱਜ ਜਿਹੜਾ ਇਹਦਾ ਉਦਘਾਟਨ ਸੀਗਾ।
हाँ, तो खुशी तो थी उद्घाटन के लिए, भी कैंसिल हो गया, दुख इस बात का भी है।
ਜੀ, ਸੋ ਦੱਸ ਦਈਏ ਕਿ ਅੱਜ ਜਿਹੜਾ ਉਦਘਾਟਨ ਸੀਗਾ ਸੋ ਇਸ ਨੂੰ ਕੈਂਸਲ ਕਰ ਦਿੱਤਾ ਗਿਆ, ਕਿਉਂਕਿ ਮੰਦਭਾਗੀ ਘਟਨੇ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਵੱਲੋਂ ਅੱਜ ਲੁਧਿਆਣੇ ਦੇ ਵਿੱਚ ਆਉਣਾ ਸੀਗਾ। ਸੋ ਲੁਧਿਆਣੇ ਦੇ ਕਈ ਥਾਵਾਂ ਤੇ ਉਹਨਾਂ ਵੱਲੋਂ ਜਿਹੜਾ ਉਦਘਾਟਨ ਕਰਨਾ ਸੀਗਾ, ਪਰ ਵੱਡਾ ਜਿਹੜਾ ਹਾਈ ਲੈਵਲ ਦਾ ਜਿਹੜਾ ਬ੍ਰਿਜ ਬਣਿਆ ਹੋਇਆ, ਦੇਖ ਸਕਦੇ ਹੋ ਕਿ ਕਾਫੀ ਖੂਬਸੂਰਤੀ ਦੇ ਨਾਲ ਉਹਨੂੰ ਤਿਆਰ ਕੀਤਾ ਗਿਆ ਬ੍ਰਿਜ ਨੂੰ। ਸੋ ਦੱਸ ਦਈਏ ਕਿ ਇਸ ਰੋਡ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ। ਸੋ ਦੂਜੇ ਪਾਸੇ ਦੀਆਂ ਤਸਵੀਰਾਂ ਅਗਰ ਦਿਖਾਈਏ ਤੇ ਦੇਖ ਸਕਦੇ ਹੋ ਕਿ Ludhiana ਦੇ ਜਲੰਧਰ ਬਾਈਪਾਸ ਤੋਂ, ਸਲੇਮ ਟਾਬਰੀ ਤੋਂ ਜਗਰਾਉਂ ਪੁਲ ਵੱਲ ਨੂੰ ਜਾਣ ਵਾਲਿਆਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਕਿਉਂਕਿ Ludhiana ਮਹਾਨਗਰ ਜਗਰਾਉਂ ਪੁਲ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇਸ ਰੋਡ ਤੋਂ ਆਉਂਦੇ ਨੇ, ਪਰ ਉਹਨਾਂ ਨੂੰ ਰੂਟ ਜਿਹੜਾ ਡਾਈਵਰਟ ਕਰਨਾ ਪੈਂਦਾ ਸੀਗਾ। ਸੋ ਕਿਤੇ ਨਾ ਕਿਤੇ ਭਾਰੀ ਲੰਬਾ ਜਾਮ ਵੀ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਸੀਗਾ। ਸੋ ਦੱਸ ਦਈਏ ਕਿ ਇਸ ਪੁਲ ਦੇ ਬਣਨ ਨਾਲ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ ਉਹ ਵੀ ਖਤਮ ਹੁੰਦਾ ਨਜ਼ਰ ਆ ਰਿਹਾ। ਸੋ ਅੱਜ ਤਿਆਰੀਆਂ ਕਾਫੀ ਵਧੀਆ ਕੀਤੀਆਂ ਗਈਆਂ ਸੀਗੀਆਂ, ਕਿਉਂਕਿ ਇੱਕ ਪਾਸੇ ਕਰਮਚਾਰੀ ਜਿਹੜੇ ਸਫਾਈ ਦੇ ਨੇ ਉਹ ਉਹਨਾਂ ਵੱਲੋਂ ਸਫਾਈ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ, ਦੂਜੇ ਪਾਸੇ ਚੇਅਰਸ ਵਗੈਰਾ ਜਿਹੜੀਆਂ ਦੇਖ ਸਕਦੇ ਹੋ ਉਹ ਵੀ ਲੱਗੀਆਂ ਹੋਈਆਂ ਨੇ, ਤਾਂ ਸਟੇਜ ਵੀ ਜਿਹੜੀ ਹੈ ਉਹ ਵੀ ਸਜੀ ਹੋਈ ਹੈ। ਸੋ ਬਖੂਬੀ ਪੂਰੀ ਤਿਆਰੀ ਜਿਹੜੀ ਅੱਜ ਕੀਤੀ ਹੋਈ ਸੀਗੀ। ਸੋ ਉਸ ਤੋਂ ਬਾਅਦ ਦੱਸ ਦਈਏ ਸਾਢੇ ਬਾਰਾਂ ਦਾ ਜਿਹੜਾ ਸਮਾਂ ਸੀਗਾ ਤਾਂ ਲੋਕਾਂ ਨੂੰ ਬੇ ਬੜੀ ਬੇਸਬਰੀ ਨਾਲ ਜਿਹੜਾ ਇੰਤਜ਼ਾਰ ਸੀਗਾ ਕਿ ਸਾਢੇ ਬਾਰਾਂ ਵਜੇ ਤੋਂ ਬਾਅਦ ਇਹ ਸੜਕ ਜਿਹੜੀ ਆ ਖੁੱਲ ਜੂਗੀ, ਇਹ ਪੁਲ ਜਿਹੜਾ ਖੁੱਲ ਜੂਗਾ, ਤੇ ਉਸ ਤੋਂ ਬਾਅਦ ਲੋਕਾਂ ਨੂੰ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਉਹ ਕਿਤੇ ਨਾ ਕਿਤੇ ਖਤਮ ਹੁੰਦਾ ਨਜ਼ਰ ਆਊਗਾ। ਸੋ ਉਸ ਤੋਂ ਬਾਅਦ ਅੱਜ ਦੀ ਅਗਰ ਗੱਲ ਕਰੀਏ ਤਾਂ Ludhiana ਦੇ ਵਿੱਚ ਜਿਹੜਾ ਬਣਿਆ ਹਾਈ ਲੈਵਲ ਦਾ ਜਿਹੜਾ ਬ੍ਰਿਜ ਪੁਲ ਹੈਗਾ ਵਾ, ਸੋ ਇਸ ਉਦਘਾਟਨ ਨੂੰ ਅੱਜ ਕੈਂਸਲ ਕੀਤਾ ਗਿਆ, ਪਰ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਸੀਗਾ, ਤਿਆਰੀਆਂ ਕਾਫੀ ਵਧੀਆ ਜਿਹੜੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਲੋਕ ਕਰਮਚਾਰੀ ਜਿਹੜੇ ਨੇ ਉਹਨਾਂ ਵੱਲੋਂ ਉਹ ਵੀ ਜਿਹੜਾ ਦੇਖ ਸਕਦੇ ਹੋ ਕਿ ਬੈਠੇ ਹੋਏ ਨੇ, ਉਹਨਾਂ ਵੱਲੋਂ ਵੀ ਜਿਹੜੀ ਹੈ ਉਹ ਤਿਆਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਸੁਰੱਖਿਆ ਵਾਸਤੇ ਪੁਲਿਸ ਜਿਹੜੀ ਹੈ ਉਹ ਵੀ ਇੱਥੇ ਮੁਸਤੈਦ ਹੈ, ਕਿਉਂਕਿ ਇੱਕ ਪਾਸੇ ਕੁਰਸੀਆਂ ਤਾਂ ਦੂਜੇ ਪਾਸੇ ਜਿਹੜੇ ਗਰਮੀ ਤੋਂ ਰਾਹਤ ਵਾਸਤੇ ਲੋਕਾਂ ਦੇ ਵਾਸਤੇ ਜਿਹੜੇ ਇੱਥੇ ਕੂਲਰ ਵਗੈਰਾ ਵੀ ਜਿਹੜੇ ਲਗਾਏ ਗਏ ਨੇ। ਸੋ ਦੱਸ ਦਈਏ ਕਿ ਅੱਜ ਬੜੇ ਬੇਸਬਰੀ ਨਾਲ ਇੰਤਜ਼ਾਰ ਸੀਗਾ, ਇੱਕ ਪਾਸੇ ਪੁਲਿਸ ਵੀ ਜਿਹੜੀ ਹੈ ਮੌਜੂਦ ਆ, ਸੋ ਉਹਨਾਂ ਨੂੰ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਕਿੰਨੇ ਕਿੰਨਾ ਕੁ ਸਮਾਂ ਜਿਹੜਾ ਉਹਨਾਂ ਨੂੰ ਹੋ ਗਿਆ ਇੱਥੇ ਬੈਠੇ ਨੂੰ, ਕਿਉਂਕਿ ਇੱਕ ਪਾਸੇ ਡਿਊਟੀ ਜਿਹੜੀ ਉਹਨਾਂ ਦੀ ਲੱਗੀ ਹੋਈ ਹੈ। ਸੋ ਜਾਣਕਾਰੀ, ਨਾਮ ਕੀ ਹੈ ਸਰ ਤੁਹਾਡਾ?
ਜਸਪਿੰਦਰ ਸਿੰਘ ਜੀ।
ਜੀ, ਇੱਥੇ ਡਿਊਟੀ ਕਰ ਰਹੇ ਹੋ, ਕਿੰਨਾ ਸਮਾਂ ਹੋ ਗਿਆ ਬੈਠੇ ਨੂੰ?
ਇੱਥੇ ਮੈਨੂੰ ਬੈਠੇ ਨੂੰ ਦੋ ਤਿੰਨ ਦੋ ਘੰਟੇ ਉੱਪਰ ਹੀ ਹੋ ਗਿਆ।
ਦੋ ਘੰਟੇ ਉੱਪਰ ਹੋ ਗਏ।
ਹੂੰ।
ਕੀ ਸੀਗੀ ਅੱਜ ਦੀ ਤਿਆਰੀ ਜਿਹੜੀ ਪੁਲ ਦੀ, ਉਦਘਾਟਨ ਸੀਗਾ ਅੱਜ ਪੁਲ ਦਾ?
ਹਾਂਜੀ ਹਾਂਜੀ।
ਹਾਂ, ਤੇ ਉਸ ਨੂੰ ਲੈ ਕੇ ਬੈਠੇ ਸੀ,
ਹਾਂਜੀ, ਉਹਦਾ ਕਰਕੇ ਡਿਊਟੀ ਸੀਗੀ ਅਤੇ ਕੈਂਸਲ ਹੋ ਗਿਆ ਜੀ।
ਕੈਂਸਲ ਹੋ ਗਿਆ।
ਹਾਂਜੀ।
ਤੇ ਕਾਫੀ ਵਧੀਆ ਜਿਹੜੀਆਂ ਤਿਆਰੀਆਂ ਹੈਗੀਆਂ, ਕਿੰਨੇ ਸਮੇਂ ਤੋਂ ਦੇਖ ਰਹੇ ਹੋ ਇਹ ਪੁਲ ਜਿਹੜਾ ਕਾਫੀ ਹਾਲਤ ਇਹਦੀ ਖਸਤਾ ਸੀ?
ਇਹ ਕਾਫੀ ਟਾਈਮ ਤਾਂ ਹਾਂ ਕਾਫੀ ਦੀ ਹਾਲਤ ਖਸਤਾ ਸੀਗੀ ਅਤੇ ਇਹਦੀ ਤਿਆਰੀ ਨਵੇਂ ਸਿਰੇ ਤੋਂ ਨਵੇਂ ਬਣਨ ਦੀ ਤਿਆਰੀ ਚੱਲ ਰਹੀ ਸੀ।
ਜੀ ਜੀ, ਇੱਕ ਪਾਸੇ ਤਿਆਰੀਆਂ ਕਾਫੀ ਕੀਤੀਆਂ ਗਈਆਂ ਨੇ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਤੁਹਾਡੇ ਵੱਲੋਂ?
ਲੋਕਾਂ ਨੂੰ ਇਹ ਤਿਆਰ ਵਧੀਆ, ਲੋਕਾਂ ਦਾ ਜਿਹੜਾ ਵਾ ਇੱਕ ਤਾਂ ਨੀਚੇ ਜਾਣ ਜ਼ਿਆਦਾ ਦੁਰਘਟਨਾ ਬਹੁਤ ਹੁੰਦੀ ਸੀਗੀ, ਇਹਨਾਂ ਫਿਰ ਲੋਕਾਂ ਨੂੰ ਕਾਫੀ ਅੱਛਾ ਮਹਿਸੂਸ ਹੋਏਗਾ।
ਹੂੰ, ਤੇ ਹੁਣ ਕੈਂਸਲ ਹੋ ਗਿਆ।
ਨਹੀਂ, ਕੱਲ੍ਹ ਨੂੰ ਕੱਲ੍ਹ ਨੂੰ ਆ ਸ਼ਾਇਦ, ਕਹਿੰਦੇ ਕੱਲ੍ਹ ਨੂੰ ਹੋਊਗਾ। ਹਾਂਜੀ।
ਬਿਲਕੁਲ। ਸੋ ਦੱਸੀ ਹਲੇ ਕੋਈ ਵੀ ਸਮਾਂ ਜਿਹੜਾ ਨਿਸ਼ਚਿਤ ਨਹੀਂ ਕੀਤਾ ਗਿਆ ਕਿ ਅੱਜ ਤੋਂ ਬਾਅਦ ਇਹਦਾ ਉਦਘਾਟਨ ਕਦੋਂ ਹੋਣਾ ਹੈ। ਫਿਲਹਾਲ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਸ ਪੁਲ ਦੀ ਜਿਹੜੀ ਹਾਲਤ ਖਸਤਾ ਸੀਗੀ, ਸੋ ਲੋਕਾਂ ਨੂੰ ਵੱਡਾ ਤੋਹਫਾ ਜਿਹੜਾ ਮਿਲਣ ਵਾਲਾ ਸੀਗਾ, ਸੋ ਕਿਤੇ ਨਾ ਕਿਤੇ ਅੱਜ ਨਹੀਂ ਮਿਲਿਆ, ਪਰ ਆਉਣ ਵਾਲਾ ਸਮਾਂ ਬਹੁਤ ਜਲਦ ਹੋਊਗਾ ਤੇ ਲੋਕਾਂ ਨੂੰ ਇਸ ਪੁਲ ਦਾ ਜਿਹੜਾ ਲਾਭ ਹੈ ਉਹ ਮਿਲਣਾ ਸ਼ੁਰੂ ਹੋ ਜਾਊਗਾ, ਕਿਉਂਕਿ ਇੱਕ ਪਾਸੇ ਪੁਲ ਜਿਹੜਾ ਹੈ ਬਣ ਕੇ ਤਿਆਰ ਹੋ ਚੁੱਕਿਆ, ਕਾਫੀ ਹਾਈ ਲੈਵਲ ਦਾ ਪੁਲ ਹੈ। ਸੋ ਪ੍ਰੋਜੈਕਟ ਕਾਫੀ ਹਾਈ ਲੈਵਲ ਦਾ ਸੀਗਾ, ਕਿੰਨੇ ਲੰਬੇ ਸਮੇਂ ਤੋਂ ਇਹ ਪੁਲ ਜਿਹੜਾ ਖਸਤਾ ਸੀਗਾ, ਸੋ ਖੜਾ ਹੋਇਆ ਸੀਗਾ। ਸੋ ਅੱਜ ਇਹ ਬਣ ਕੇ ਜਿਹੜਾ ਤਿਆਰ ਹੋ ਚੁੱਕਿਆ। ਉਸ ਥਾਂ ਤੇ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਜਿਹੜੀ ਹੈ ਸੜਕ ਹੈ ਕਾਫੀ ਵਧੀਆ ਤਿਆਰ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਲੋਕਾਂ ਨੂੰ ਜਿਹੜਾ ਰੂਟ ਡਾਇਵਰਟ ਕਰਨਾ ਪੈਂਦਾ ਸੀਗਾ, ਉਹ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਕਿੰਨੇ ਕਿ ਜਿਹੜੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਉਸ ਤੋਂ ਬਾਅਦ ਹੁਣ ਕਿੱਦਾਂ ਦਾ ਜਿਹੜਾ ਉਹਨਾਂ ਨੂੰ ਜਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਉਹ ਖਤਮ ਹੁੰਦੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਤਾਂ ਲੋਕ ਜਿਹੜੇ ਨੇ ਬੜੇ ਬੇਸਬਰੀ ਨਾਲ ਇੰਤਜ਼ਾਰ ਜਿਹੜਾ ਕਰ ਰਹੇ ਸੀਗੇ। ਸੋ ਉਸ ਤੋਂ ਬਾਅਦ ਹੁਣ ਖੱਜਲ ਖਵਾਰੀ ਜਿਹੜੀ ਖਤਮ ਹੁੰਦੀ ਨਜ਼ਰ ਆ ਰਹੀ ਸੀਗੀ। ਸੋ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਲੋਕਾਂ ਨਾਲ, ਕਿਉਂਕਿ ਲੋਕਾਂ ਨੂੰ ਕਿੰਨੀ ਕੁ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ, ਸੋ ਉਸ ਤੋਂ ਬਾਅਦ ਹੁਣ ਕਿੱਦਾਂ ਦਾ ਉਹਨਾਂ ਨੂੰ ਲੱਗ ਰਿਹਾ, ਕਿਉਂਕਿ ਕਿੰਨੇ ਦਿਨ ਹੋ ਚੁੱਕੇ ਨੇ ਰੋਡ ਇਹ ਖਰਾਬ ਹੋਏ ਨੂੰ। ਇਹ ਕਿੰਨੇ ਦਿਨ ਹੋ ਗਏ ਸੜਕ ਖਰਾਬ ਹੋਈ?
ਸੜਕ ਖਰਾਬ ਹੋਏ ਨੇ ਹੋ ਗਏ ਤਿੰਨ ਚਾਰ ਸਾਲ ਤਾਂ ਹੋਈ ਗਏ।
ਤੇ ਉਸ ਤੋਂ ਬਾਅਦ ਹੁਣ ਇਹ ਬਣ ਗਿਆ ਵਾ, ਵਧੀਆ ਲੱਗ ਰਿਹਾ।
ਹੁਣ ਬਹੁਤ ਵਧੀਆ। ਹਾਂਜੀ ਹਾਂਜੀ।
ਪਰ ਅੱਜ ਇਹਦਾ ਉਦਘਾਟਨ ਸੀਗਾ ਤੇ ਅੱਜ ਹੋਇਆ ਨਹੀਂ, ਪਤਾ ਹੈਗਾ ਕੁਝ?
ਨਹੀਂ।
ਬਿਲਕੁਲ। ਸੋ ਦੱਸ ਦਈਏ ਕਿ ਹੋਰ ਜਿਹੜੇ ਲੋਕ ਨੇ ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ, ਪਰ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਲੋਕਾਂ ਨੂੰ ਪੁਲ ਦੇ ਥੱਲੇ ਜਿਹੜਾ ਜਾਣਾ ਪੈਂਦਾ ਸੀਗਾ, ਉਸ ਤੋਂ ਬਾਅਦ ਘੁੰਮ ਕੇ ਉਹਨਾਂ ਨੂੰ ਸੜਕ ਦੇ ਉੱਤੇ ਜਿਹੜਾ ਚੜ੍ਹਨਾ ਪੈਂਦਾ ਸੀਗਾ। ਸੋ ਦੱਸ ਦਈਏ ਕਿ ਤਿਆਰੀਆਂ ਕਾਫੀ ਖੂਬਸੂਰਤ ਜਿਹੜੀਆਂ ਹੋ ਰਹੀਆਂ ਸੀਗੀਆਂ। ਤਾਂ ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਕਿ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਉਤਸ਼ਾਹ ਸੀਗਾ ਕਿ ਅੱਜ ਇਹ ਪੁਲ ਜਿਹੜਾ ਖੁੱਲੂਗਾ ਤੇ ਉਸ ਤੋਂ ਬਾਅਦ ਲੋਕਾਂ ਦੀ ਦਿੱਕਤਾਂ ਜਿਹੜੀਆਂ ਉਹ ਖਤਮ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਪੁਲ ਜਿਹੜਾ ਇਹ ਕਦੋਂ ਖੁੱਲਦਾ। ਸੋ ਉਸ ਤੋਂ ਬਾਅਦ ਉਹ ਵੀ ਜਿਹੜਾ ਸਮਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।